ਚਲੋ ਬੈਠੋ ਬਈ।
ਮੇਰੇ ਵਾਲਾ ਤਾਂ ਥਾਂ ਹੈ ਨਹੀਂਗਾ ਜੱਸ।
ਹੈ ਨਹੀਂਗਾ ਤੇ
ਨਾ।
ਅੱਗੇ ਨੂੰ ਹੋ ਐ ਸ਼ੰਕੀ।
ਬੇਬੇ ਥੋੜਾ ਰਾਸ਼ਨ ਘੱਟ ਕਰ ਦੇ ਖਾਂ।
ਰਾਜ ਹੋਇਆ।
ਲੈ ਫਿਰ ਬਾਪੂ ਮਾੜੇ ਹੱਥ ਰੱਖੀ ਆਪਦੇ ਵਾਲੀ ਨੂੰ। ਐਂ ਕਰ ਬਾਪੂ, ਤੂੰ ਸਪੋਰਟ ਦੇ ਕੇ ਭੱਜਿਆ ਨਾਲ ਨਾਲ।
ਜੇ ਬਾਪੂ ਦੀ ਬੁੜੀ ਗਵਾਚ ਗਈ ਨਾ, ਥੋਥੋਂ ਲੱਭਣੀ ਹੈ।
ਆ ਬਾਪੂ ਲੈ ਚੱਲੇ ਆ ਤੇ ਜ਼ਿੰਮੇਵਾਰੀ ਸਾਡੀ ਕੋਈ ਨਹੀਂ ਡਿੱਗ ਡੁੱਗ ਪਈ ਦਾ।
ਕੋਈ ਨਹੀਂ। ਹਾਂ।
ਸਹੀ ਗੱਲ ਆ ਨਾ?
ਹਾਂ।
ਫੇਰ ਨਾ ਆ ਕੇ
ਐਸ ਗਾਣਾ ਚੱਲ।
ਫੜ ਦੋ ਇਹਨੂੰ। ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਤੇ welcome ਕਰਦੇ ਹਾਂ Jass Salina vlog channel ਤੇ ਤੁਹਾਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਸਾਡੇ ਵੱਲੋਂ, ਜਾਣੀ ਕਿ Jass salina ਦੀ ਪੂਰੀ ਫੈਮਿਲੀ ਵੱਲੋਂ ਤੁਹਾਨੂੰ ਹੈਪੀ ਵਿਸਾਖੀ, ਵਿਸਾਖੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ।
ਹੈਪੀ ਵਿਸਾਖੀ।
ਠੀਕ ਆ, ਤੇ ਅੱਜ ਹੈਗਾ ਵਿਸਾਖੀ ਵਾਲਾ ਦਿਨ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਆਪਦੇ ਘਰੇ। ਠੀਕ ਆ, ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ। ਤੁਹਾਨੂੰ ਦਿਖਾਉਣੇ ਆ visakhi da Mela ਸਾਡੇ ਪਿੰਡ ਵਾਲਾ ਤੇ ਮਿਲਾਉਣੇ ਆ ਨਾਲ ਫੈਮਿਲੀ ਨੂੰ।
ਸੋ ਹੁਣ ਅਸੀਂ ਚੱਲੇ ਸੀਗੇ ਮੇਲੇ ਤੇ, ਵੱਜ ਗਏ ਆ ਟਾਈਮ ਕਿੰਨਾ ਹੋ ਗਿਆ?
ਸੋ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ, ਮੱਥਾ ਟੇਕ ਕੇ ਉਸ ਤੋਂ ਬਾਅਦ ਫਿਰ ਤੁਹਾਨੂੰ ਮੇਲਾ ਦਿਖਾਵਾਂਗੇ।
1 ਵੱਜ ਗਿਆ, 12:45।
ਮੇਲਾ ਮੈਨੂੰ ਥੋੜਾ ਇੰਟਰਸਟ ਘੱਟ ਹੈਗਾ ਗਾ ਮੇਲੇ ਮੁੱਲੇ ਦਾ, ਇਦਾਂ ਕਰਕੇ ਇਕੱਠ ਵਿੱਚ ਜਾਣ ਤੋਂ ਮੈਂ ਥੋੜਾ ਚਾਲੂ ਆ। ਠੀਕ ਆ, ਤੇ ਇੱਧਰ ਦੇਖੋ ਪਹਿਲਾਂ। ਨਹੀਂ ਨਹੀਂ, ਉੱਧਰ ਝੂਲੇ ਦੇ ਉੱਪਰ ਨੂੰ ਚੜਾਉਣਾ ਤੈਨੂੰ, ਉੱਥੇ ਲੈ ਕੇ ਜਾਣਾ। ਐਸ਼ ਹੈਲੋ ਕਰੋ ਸਾਰਿਆਂ ਨੂੰ, ਹੈਲੋ ਹੈਲੋ ਕਰੋ ਉੱਧਰ, ਹੈਲੋ। ਮੇਰਾ ਹੱਥ ਵਿਹਲਾ, ਹੱਥ ਬਿਜ਼ੀ ਆ, ਫਿਰ ਚੁਕਾਉਣਾ ਉੱਤੇ ਨੂੰ।
ਆ ਜਾਓ ਮੈਂ।
ਮੰਮਾ ਚੁਕਾਊਗੇ ਉੱਪਰ ਨੂੰ, ਮੰਮਾ ਫੜ ਕੇ ਰਹੇ ਉੱਤੇ ਨੂੰ ਝੂਟਾ ਦੇ ਦਾਂ ਮੈਂ। ਲੈ ਵੀ ਐਸ਼ ਨੇ ਝੂਟਾ ਪਤਾ ਕਿਵੇਂ ਲੈਣਾ ਹੁੰਦਾ?
ਲਓ ਦੇ ਦੋ।
ਇਹ ਐਂ ਚੱਕ ਕੇ ਇਹ ਆ ਇਹ ਆ ਆਏਂ ਝੂਟਾ ਲੈਣਾ ਹੁੰਦਾ ਐਸ਼ ਪੁੱਤ ਨੇ।
ਆਂਦੀ ਨਹੀਂ ਸੀ ਪੂਰੀ ਵੈਸੇ, ਆਂਦੀ ਨਹੀਂ ਸੀ।
ਹੈ ਆਣੀ ਕਾਹਦੀ ਆ, ਸਾਡਾ ਕੈਮਰਾਮੈਨ ਨਵਾਂ ਨਾ ਫਿਰ ਹੈ।
ਬਸ ਕਰੋ,
ਠੀਕ ਆ, ਤੇ ਉਹੀ ਜਿਹੜਾ ਮੈਂ ਤੁਹਾਨੂੰ ਹਰ ਵਾਰੀ ਕਹਿੰਦਾ ਹੁੰਦਾ ਪਹਿਲਾਂ ਕਿ ਕਿਤੇ ਵੀ ਜਾਣਾ ਹੋਏ ਮਨਪ੍ਰੀਤ ਦੇ ਨਵਾਂ ਸੂਟ ਹੁੰਦਾ।
ਚਲੋ ਹੁਣ ਆਪਾਂ ਚੱਲੀਏ।
ਸੋ ਅੱਜ ਮੇਰੇ ਸਾਹ ਇਹ ਵੀ ਨਵਾਂ ਹੀ ਹੈ, ਨਵਾਂ ਹੀ ਹੈ ਨਾ। ਮੈਨੂੰ ਨਹੀਂ ਪਤਾ ਲੱਗਦਾ, ਅੰਦਾਜ਼ੇ ਨਾਲ ਹੀ ਕਹਿਣਾ ਪੈਂਦਾ
ਨਹੀਂ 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 ਨਹੀਂ, ਟੌਪ ਸੀਕ੍ਰੇਟ ਆ।
ਹੈ। ਸੀਕ੍ਰੇਟ ਆ।
ਹੂੰ।
ਲਓ ਜੀ, ਉਧਰੋਂ ਬੇਬੇ ਦੇ ਤੇ ਮਨਪ੍ਰੀਤ ਦੇ ਫਿਰ ਮੈਚਿੰਗ ਕੀਤੀ ਹੋਈ, ਤੁਹਾਨੂੰ ਦਿਖਾਉਣੇ ਆ। ਓਕੇ, ਮੰਮੀ ਨੂੰ ਮਿਲਾਉਣੇ ਆ ਤੁਹਾਨੂੰ।
ਉਹਦਾ ਦੇਖੋ ਮੋਟਾ
ਵਾਹ ਵਾਹ ਵਾਹ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਸੂਟ।
ਦਾ।
ਦਾਦੀ ਨੂੰ ਤਾਂ ਛੱਡ ਜਾਣਾ ਘਰੇ ਆਪਾਂ, ਦਾਦੀ ਨੂੰ ਤਾਂ ਛੱਡ ਜਾਣਾ ਅੱਜ ਘਰੇ।
ਜਾਣਾ ਜਾਣਾ ਦਾਦੀ ਨੂੰ ਪੁੱਤ, ਤਿਆਰ ਆ ਦਾਦੀ ਵੀ।
ਚਲੋ ਫਿਰ ਬੁਟੀਕ ਵਾਲੀ ਮੈਡਮ ਨਿਕਲ ਪੋ।
ਹੂੰ। ਚਲੋ, ਇੰਨੇ ਵਜਾ ਤੇ 1 ਵੱਜ ਗਿਆ ਆਪਾਂ ਨੂੰ ਪੂਰਾ ਘਰੇ।
1 ਵੱਜ ਗਿਆ, ਠੀਕ ਆ।
ਹੂੰ।
ਮੋਗੇ ਵੀ ਆਪਾਂ ਸਟਾਰਟ ਹੀ ਆਪਾਂ ਇਸ ਟਾਈਮ ਤੇ ਹੁੰਨੇ ਆ।
ਮੰਮੀ ਲੈ ਕੇ ਆਉਂਦੀ ਆ। ਮੰਮਾ,
ਬਾਪੂ ਨੂੰ ਛੇੜਦੇ, ਖੜ ਜਾ, ਬਾਪੂ ਨੂੰ ਛੇੜਦੇ ਆ। ਬਾਪੂ ਨੇ ਬਾਅਦ ਚ ਜਾਣਾ ਤੇ ਮੰਮਾ ਚੱਲੀ ਨਾਲ। ਲਓ ਬਈ, ਕਿੱਦਾਂ ਬਾਪੂ?
ਠੀਕ ਆ, ਵਧੀਆ।
ਸੈੱਟ ਆ? ਅੱਜ ਹੈਗਾ ਵਿਸਾਖੀ ਵਾਲਾ ਦਿਨ। ਲੈ ਪਹਿਲਾਂ ਮੰਮੀ ਨੂੰ ਮਿਲੋ, ਫਿਰ ਕਰਦੇ ਹਾਂ ਗੱਲ। ਕਿੱਦਾਂ ਅੰਮਾ?
ਵਧੀਆ।
ਫੇਰ ਮੈਚਿੰਗ ਕੀਤੀ ਅੱਜ ਨੂੰਹ ਸੱਸ ਨੇ।
ਹੋਰ।
ਤੁਸੀਂ ਨਾ ਖਰਾਬ ਕਰਦੀਆਂ ਤੁਸੀਂ ਦੋਨੇ ਜਾਣੀਆਂ ਘਰੇ।
ਐਵੇਂ ਹੀ ਕਰੀਦਾ ਹੁੰਦਾ।
ਸਹੀ ਆ। ਹਾਂ।
ਹਾਂ ਵੇ।
ਮੈਂ ਕੱਲ ਡੈਡੀ ਨੂੰ ਫਰੋਜੀ ਪੱਗ ਲਿਆ ਕੇ ਦਿੱਤੀ ਤੇ
ਅੱਜ ਇਹ ਕਹਿੰਦਾ ਮੈਂ ਨਹੀਂ ਜਾਣਾ ਵਿਸਾਖੀ ਵੇਖਣ।
ਹਾਂ, ਫਰੋਜੀ ਪੱਗ।
ਡੈਡੀ ਨੇ ਬੰਨੀ ਨਹੀਂ। ਹੂੰ।
ਸੋ
ਰੋਜ਼ ਹੀ ਕਹਿੰਦਾ ਮੰਮੀ ਨੇ ਸੂਟ ਪਾਇਆ ਜਾਣਾ।
ਮਨਪ੍ਰੀਤ ਨੇ ਡੈਡੀ ਨੂੰ ਪੱਗ ਲਿਆ ਕੇ ਦਿੱਤੀ ਸੀ, ਦੋਨੇ ਵੀ ਇੱਕੋ ਜਿਹੀ ਬੰਨ੍ਹ ਕੇ ਜਾਇਓ। ਸੋ ਡੈਡੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਆ।
ਤੇ ਮੰਮੀ ਕਹਿੰਦੇ, ਇਹਨੇ ਕਿਹੜਾ ਮੇਰੇ ਨਾਲ ਜਾਣਾ ਵਾ, ਮੈਚਿੰਗ ਕਰੀ ਦਾ ਕੀ ਫਾਇਦਾ, ਮੈਚਿੰਗ ਨਹੀਂ ਤਾਂ ਹੀ ਕੀਤੀ ਇਹਨਾਂ ਨੇ।
ਸਿਆਉਣ ਤਾਂ ਮਾਰੀ ਨਹੀਂ ਮੈਂ ਸਿਆਉਣ ਨਹੀਂ ਮਾਰੀ।
ਸਿਆਣ ਮਾਰਾਉਣ ਵਾਲੀ ਹੈ।
ਸਿਉਂ ਨਹੀਂ ਮਾਰੀ, ਮੈਂ ਤੁਹਾਨੂੰ ਕਿਹਾ ਸੀਗਾ।
ਸਿਆਣ ਤਾਂ ਹੁਣ ਆਪਾਂ
ਗੁਰਦੁਆਰਾ ਸਾਹਿਬ ਡੈਡੀ ਦਾ ਮੱਥਾ ਟੇਕ ਕੇ ਆਏ ਆ। ਠੀਕ ਆ।
ਆਏ ਤਾਂ ਪਹਿਲਾਂ ਉਹ ਉੱਤੇ ਤਾਂ ਜਾ ਕੇ ਆਏ ਆ, ਹੁਣ ਜਾਣੀ ਗਏ ਚੱਲੇ ਆ ਘੁੰਮਣ ਫਿਰਨ।
ਮੰਮੀ ਡੈਡੀ ਤਾਂ ਜਾਏ ਆਉਂਦੇ, ਸਵੇਰੇ ਹੀ ਜਾਏ ਆਉਂਦੇ ਹੁੰਦੇ ਆ, ਅਸੀਂ ਲੇਟ ਸੀ।
ਹੁਣ ਮੇਲਾ ਦੇਖਣ ਚੱਲੇ।
ਹੁਣ ਘੁੰਮਣ ਫਿਰਨ ਚੱਲੇ ਆ ਜਵਾਕਾਂ ਦਾ।
ਹੁਣ ਗੁਰਦੁਆਰੇ ਪਹਿਲਾਂ ਮੱਥਾ ਟੇਕ ਕੇ ਆਂਦਾ, ਹੁਣ ਮੇਲਾ ਦੇਖਣ ਚੱਲੇ ਆ ਦੋਨੇ ਜਣੀਆਂ।
ਹੋਰ ਆਪਣੀ YouTube family ਨੂੰ ਵੀ ਕਹਿੰਦੇ ਆਓ ਚੱਲੀਏ।
ਠੀਕ ਆ। ਬਾਪੂ ਤੇਰੇ ਵਾਲੀ ਕਹਿੰਦੀ ਚੰਡੋਲ ਤੇ ਬਹਿਣਾ ਮੈਂ।
ਮੈਂ ਤਾਂ ਬਹਿਣਾ ਹੀ ਆ। ਮੈਂ ਕਿਹਾ ਤੇਰੀਆਂ ਲੱਤਾਂ ਦੀਆਂ ਤੇ ਹਟ ਜਾਣਗੀਆਂ ਉਹ ਲੰਗ ਮਾਰਨਾ।
ਚੰਡੋਲ ਚੰਡੋਲ ਵਾਲੇ ਦੇ ਨਾਲ ਆਪਾਂ ਗੱਲ ਕਰ ਲਈਏ ਬਾਪੂ।
ਹਾਂ।
ਉਹਨਾਂ ਕੇ ਦੋ ਤਿੰਨ ਵਾਰੀ ਵਾਹਵਾ ਸੈੱਟ ਘੁਮਾ ਕੇ ਇਹਨੂੰ, ਇਹ ਲੜਦੀ ਬਹੁਤ ਆ ਬਾਪੂ ਨਾਲ ਘਰੇ। ਉਹਨੂੰ ਕਹਿਣਾ
ਨਹੀਂ, ਹਜੇ ਲੜਦੀ ਨਹੀਂ, ਜੇ ਲੜਦੀ ਹੋਵੇ ਨਾ ਫੇਰ ਪਤਾ ਲੱਗੇ। ਜਿੱਦਣ ਬੇਬੇ ਘਰੇ ਨਹੀਂ ਹੁੰਦੀ ਉਦੋਂ ਤੁਸੀਂ ਪਤਾ ਨਹੀਂ ਕੀ ਹੋ ਜਾਂਦਾ ਹਨਾ।
ਅੱਛਾ, ਹਾਏ ਬੇਬੇ ਲੜਦੀ ਨਹੀਂ ਕਹਿੰਦੇ।
ਹਾਂ, ਆਂਝ ਜਾਂਦੇ ਆ ਤੁਸੀਂ ਬੇਬੇ ਤੋਂ ਬਿਨਾਂ।
ਹੂੰ ਮੈਚਿੰਗ ਦੇਖੋ, ਮੈਚਿੰਗ ਇੱਧਰ।
ਹਾਂ।
ਠੀਕ ਆ। ਇਹ ਨਾ ਇੱਕ ਤਰੀਕਾ ਹੋਰ ਵੀ ਆ ਵੀ ਅੱਜ ਇਕੱਠ ਹੈਗਾ ਵਿਸਾਖੀ ਦੇ ਜ਼ਿਆਦੇ ਤੇ ਗਵਾਚ ਨਾ ਜਾਣ, ਤਾਂਹੀਓ ਮੈਂ ਇੱਕੋ ਜਿਹਾ ਅੱਜ ਕਹਿ ਕੇ ਪਵਾਏ ਇਹਨਾਂ ਦੇ। ਠੀਕ ਆ।
ਆ ਏਦਾਂ ਨਹੀਂ ਗਵਾਚਦੇ ਹੁਣ।
ਸ਼ੈਂਕੀ।
ਸੋ ਐਸ਼ ਲਈ ਮੇਲਾ ਕਿਹੜਾ ਹੁੰਦਾ? ਜਦੋਂ ਜਿੱਥੇ ਚੰਡੋਲ ਘੁੰਮਦੀ ਹੋਵੇ, ਐਸ਼ ਨੂੰ ਲੱਗਦਾ ਕਿ ਉਹ ਮੇਲਾ। ਠੀਕ ਆ। ਇਹਨੂੰ ਬਸ ਮੇਲੇ ਦੀ ਫੁੱਲ ਫਾਰਮ ਇੰਨੀ ਕੋਈ ਪਤਾ ਕਿ ਮੇਲਾ ਕਿਹਨੂੰ ਕਹਿੰਦੇ ਆ। ਇਹ ਜਿਹੜੇ ਚੰਡੋਲ ਨੂੰ ਹੀ ਮੇਲਾ ਸਮਝਦੀ ਆ।
ਤੇ ਆਪਾਂ ਜਾਣਾ ਨੀ।
ਹੁਣ ਜੇ ਉੱਥੇ ਚੰਡੋਲ ਨਾ ਹੋਈ ਤਾਂ ਇਹਨੇ ਕਹਿਣਾ ਮੇਲਾ ਤਾਂ ਹੈ ਹੀ ਨਹੀਂ ਉੱਥੇ।
ਇਹ ਚੰਡੋਲ ਨੂੰ ਦੇਖ ਕੇ ਕਹੂਗੀ ਮੰਮਾ ਉਹਦੇ ਮੇਲਾ।
ਹੈ।
ਇਹ ਨਹੀਂ ਕਹਿੰਦੀ ਚੰਡੋਲ ਆ।
ਇਹ ਚੰਡੋਲ ਨੂੰ ਮੇਲਾ ਹੀ ਕਹਿੰਦੀ ਆ, ਹਨਾ?
ਇਹਨੂੰ ਐਂ ਲੱਗਦਾ ਨਾ ਜਿੱਥੇ ਚੰਡੋਲ ਹੋਵੇ ਉੱਥੇ ਮੇਲਾ ਲੱਗਾ।
ਤੇ ਜੇ ਅੱਜ ਚੰਡੋਲ ਨਾ ਹੋਈ, ਇਹਨੇ ਕਹਿਣਾ ਮੇਲਾ ਤਾਂ ਹੈ ਨਹੀਂ, ਤੁਸੀਂ ਕਹਿੰਦੇ ਮੇਲਾ ਉੱਥੇ ਮੇਲਾ ਹੈਗਾ।
ਹੈਗੀ ਆ ਉੱਥੇ ਟੱਪਣ ਟੁੱਪਣ ਵਾਲਾ ਸਾਰਾ ਕੁਛ ਹੈ, ਸੁਬਾਹ ਲੱਗਾ ਪਿਆ ਸੀ। ਹਾਂ
ਲਓ ਫਿਰ ਐਸ਼, ਆਪਾਂ ਦੋਨਾਂ ਨੇ ਝੂਟੇ ਲੈਣੇ ਉੱਥੇ। ਚੰਗਾ, ਅੱਜ ਚੱਲ ਗਏ ਫਿਰ।
ਹਾਂ, ਦਾਦੀ ਨੂੰ ਵੀ ਦੇ ਦੇਗਾ ਉਹ ਟਿਕਣੀ।
ਇੱਕ ਚੀਜ਼ ਹੋਰ ਆ ਥੋੜੀ ਜੀ ਕਿ ਕਣਕਾਂ ਹਜੇ ਵੱਢੀਆਂ ਨਹੀਂ ਹਨਾ, ਕਣਕਾਂ ਹਜੇ ਆਈਆਂ ਨਹੀਂ ਆ ਤੇ ਉੱਥੇ ਭੀੜ ਭੜੱਕਾ ਬਹੁਤ ਜ਼ਿਆਦਾ ਅੱਗੇ ਵਾਹਣ ਖਾਲੀ ਹੁੰਦੇ ਆ, ਉਹਦੇ ਵਿੱਚ ਦੀ ਦੁਕਾਨਾਂ ਪਿੱਛੇ ਲਾ ਕੇ ਹੁਣ ਸਭ ਕੁਝ ਕਹਿੰਦੇ ਰੋਡ ਤੇ ਲੱਗਿਆ ਹੋਇਆ। ਮੈਂ ਹਜੇ ਹੁਣ ਪਹਿਲੀ ਵਾਰ ਜਾਣਾ, ਮੰਮੀ ਹੁਣ ਤਾਂ ਜਾਇਆ ਆਏ ਆ, ਪਰ ਬਹੁਤ ਜ਼ਿਆਦਾ ਇਕੱਠ ਆ। ਤੇ ਟੂਰਨਾਮੈਂਟ ਵੀ ਜਿੱਥੇ ਹੋ ਰਿਹਾ ਉੱਥੇ ਵੀ ਉਨੀ ਕੀ ਕਣਕ ਵੱਢੀ ਹੈ ਜਿੱਥੇ ਕੁ ਮਤਲਬ ਕਿ ਜਿੰਨੇ ਥਾਂ 'ਚ ਟੂਰਨਾਮੈਂਟ ਹੋ ਜੇ। ਸੋ ਜਾ ਕੇ ਦੇਖਦੇ ਆ, ਗੱਡੀ ਲਿਜਾਣਾ ਪੋਸੀਬਲ ਹੈ ਨਹੀਂ। ਸੋ ਬਸ
ਹੁਣ ਕੱਲ੍ਹ ਤੇ ਜਾਣਾ ਫਿਰ?
ਤੁਰ ਕੇ।
ਉਵੇਂ ਫਿਰ ਬੇਬੇ ਜੀ ਪੁਰਾਣੇ ਟਾਈਮਾਂ 'ਚ ਜਾਂਦੀ ਰਹੀ ਆ।
ਹੁਣ ਬਾਈਕ ਤੇ ਗੇੜੇ ਲਾਉਣੇ ਪੈਣੇ ਮੈਨੂੰ, ਠੀਕ ਹੈ? ਇੱਕ ਜਣੇ ਨੂੰ ਪਹਿਲਾਂ ਦੋਵਾਂ ਨੂੰ ਛੱਡੇ ਆਉਣਾ, ਉਹ ਗੱਡੀ ਲੰਘਣੀ ਨਹੀਂ ਉੱਥੋਂ ਦੀ, ਔਖੇ ਹੋਵਾਂਗੇ, ਠੀਕ ਆ ਨਾ? ਹੈ ਨਹੀਂ, ਮੈਂ ਛੱਡੇ ਹੋਣਾ ਮਾਂ ਤੈਨੂੰ ਪਹਿਲਾਂ ਲਾਇਆ ਹੋਣਾ ਗਵਾਜ ਤੇ ਨਹੀਂ।
ਕਰਨੇ ਨੇ ਆ ਜਾਣਾ ਸੀ ਨੇ। ਕਿਉਂ ਤੁਹਾਡੀ
ਹੈ?
ਤੁਹਾਨੂੰ ਫਰਕ ਪੈਂਦਾ ਮੇਰੇ ਨਾਲ ਬੈਠੇ?
ਤੇ ਨਹੀਂ, ਫਿਰ ਮੋਟਰਸਾਈਕਲ ਤੇ ਕਿਵੇਂ ਬੈਠਾਂਗੇ ਆਪਾਂ? ਐਂ ਕਰ ਸਾਰੇ ਬਹਿ ਜਾਂਦੇ, ਐਸ਼ ਨੂੰ ਮੂਹਰੇ ਬਹਾ ਲੈਂਦੇ ਆ।
ਠੀਕ।
ਪਤਾ ਵੀ ਲੱਗੇ ਵੀ ਜੱਸ ਸਿੱਧੂ ਟੱਬਰ ਲੱਦਿਆ ਉੱਤੇ ਹੈ। ਮਨਵੀਤ ਓਏ, ਲੈ ਇੱਧਰ ਦੇਖ ਲਾ, ਤਿਤਲੀ ਫੜਦੀ ਫਿਰਦੀ, ਦੇਖੋ ਇਹ।
ਫੜੀ ਨਹੀਂ ਜਾਂਦੀ, ਉੱਡ ਜਾਂਦੀ।
ਲੈ, ਤੇਰੇ ਨਾਲ ਤਾਂ ਐਸ਼ ਹੀ ਸ਼ੈਤਾਨ ਆ।
ਦੇਖੋ। ਆਪਾਂ ਕਹਿੰਦੇ ਸੀ ਨਾ ਵੀ ਇਹਨਾਂ ਦੀ ਤਾਂ ਰੁੱਤ ਲੰਘ ਗਈ ਹੈ। ਵੇਖਿਆ ਕਿੰਨੇ ਸੋਹਣੇ ਖਿੜ ਗਏ। ਰੁੱਤ ਨਹੀਂ ਲੰਘ, ਮਿਹਨਤ ਦਾ ਤਾਂ ਫਲ ਮਿਲਦਾ ਹੀ ਆ।
ਅਗਲਾ ਹਰੇ ਵਾਈ ਹੋ ਗਈ ਘਰੇ ਪੂਰੀ।
ਕੀਤੀ ਸੀ, ਲਾਏ ਸੀ।
ਹਨਾ?
ਲੈ ਮਨਪ੍ਰੀਤ, ਸੱਚੀ।
ਹਰੇ ਵਾਈ ਪੂਰੀ ਹੋ ਗਈ।
ਚਲੋ।
ਆ ਓਏ, ਐਸ਼ ਨੇ ਫੜ ਲਈ, ਲੈ ਓਏ ਐਸ਼, ਤੇਰੇ ਨੂੰ ਤਾਂ ਐਸ਼ ਹੀ ਚੰਗੀ ਆ। ਐਸ਼ ਐਸ਼ ਦੱਸ ਦੇ ਹੁਣ।
ਛੱਡ ਦੇ, ਛੱਡ। ਚੁਗੀ।
ਓ ਉੱਡ ਗਈ ਓਏ।
ਚਲੋ।
ਚੱਲ ਗਏ ਫਿਰ।
ਹਾਂਜੀ।
ਉਹ ਤੂੰ ਘਰੇ ਰਹਿਣਾ ਚੰਗਾ, ਤੈਨੂੰ ਚੀਜੀ ਇਹਨੂੰ ਚੀਜੀ ਘਰੇ ਲਿਆ ਦੇਣੀ ਆਪਾਂ।
ਲੈ। ਹਾਂ।
ਠੀਕ ਆ ਨਾ, ਇਹਦੇ ਵਾਸਤੇ।
ਆਪਾਂ ਨਹੀਂ ਘਰੇ ਰਹਿਣਾ, ਜਾਣਾ ਹੈ।
ਹੁਣ ਇਹਨੂੰ ਫਿਕਰ ਲੱਗਿਆ ਹੋਇਆ, ਸਾਰਿਆਂ ਦੇ ਨਵੇਂ ਕੱਪੜੇ ਪਾਏ ਆ, ਠੀਕ ਆ, ਤੇ ਵੀ ਕਿੱਧਰ ਚੱਲੇ ਆ ਇਹ। ਲੈ ਵੀ ਇਹ ਗੱਡੀਆਂ ਵਿੱਚ ਤੁਸੀਂ ਸਾਨੂੰ ਜਾਂਦੇ ਨੂੰ ਅਕਸਰ ਹੀ ਦੇਖਿਆ, ਅੱਜ ਮੋਟਰਸਾਈਕਲ ਤੇ, ਤੇ ਬਾਉਣੇ ਵੀ ਸਾਰੇ ਇਕੱਠੇ ਹੀ ਆ ਅੱਜ, ਠੀਕ ਆ ਨਾ? ਅੱਜ ਆਊਗਾ ਨਜ਼ਾਰਾ, ਮੋਟਰਸਾਈਕਲ ਤੇ ਚੱਲਦੇ ਆ। ਇਹ ਲੈ ਬਈ, ਅੱਜ ਲੱਗੂ ਪਤਾ ਵੀ ਲੱਤਾਂ ਦੋਨੇ ਪਾ ਕੇ ਬਹਿ ਜਾਓ। ਅੱਜ ਬਹਿਣੇ ਆਪਾਂ ਪੰਜ ਜਾਣੇ, ਚਾਰ ਜਣੇ ਬਹਿਣੇ ਮੋਟਰਸਾਈਕਲ ਤੇ, ਹਨਾ?
ਉਰੇ ਹੋ ਜਾ।
ਆਹਾ।
ਚਲੋ।
ਲਓ ਫਿਰ ਬਹਿੰਦੀਆਂ ਕਿਵੇਂ?
ਨਹੀਂ ਨਹੀਂ।
ਨਹੀਂ ਆ, ਹੌਲੀ ਹੌਲੀ ਜਾ ਵੜਾਂਗੇ, ਬੈਠਾਂਗੇ।
ਬੈਠਾਂਗੇ ਤਾਂ ਹੀ।
ਹੋਰ।
ਲੈ ਫਿਰ ਬਹਿ ਜਾ ਬੇਬੇ।
ਮਨਪ੍ਰੀਤ ਨੇ ਨਹੀਂ।
ਆ ਜਾ ਕਰਾਂ।
ਮਨਪ੍ਰੀਤ, ਤੂੰ ਮੂਹਰੇ ਬਹਿਣਾ ਇੱਥੇ। ਜੇ ਡਿੱਗੀ ਤਾਂ ਜਾਣੀ ਮੈਂ ਹੀ ਡਿੱਗੀ ਪਿੱਛੇ।
ਚਲੋ ਤੂੰ।
ਆ ਓਏ, ਅਫਰੀਕਾ ਵਾਲਿਆਂ ਵਾਂਗੂ ਬਹਿ ਇੰਨੇ ਜਾਣੇ ਇਕੱਠੇ ਹੀ।
ਤੁਸੀਂ
ਮਨਪ੍ਰੀਤ ਨੂੰ ਕਹਿੰਦੇ ਤੂੰ ਦੋ ਹੀ ਪਾਸੇ ਕੁੜੀਆਂ ਕਰਕੇ ਬਹਿ ਜਾਂਦੀਆਂ ਨੇ, ਤੂੰ ਵੀ ਬਹਿ ਜਾ।
ਲਓ ਬਈ।
ਤੁਸੀਂ ਉਹ ਬੰਦ ਕਰ ਦੋ ਫੋਨ।
ਚਲੋ ਬੈਠੋ ਬਈ।
ਮੇਰੇ ਵਾਲਾ ਤਾਂ ਥਾਂ ਹੈ ਨਹੀਂਗਾ ਜੱਸ।
ਹੈ ਨਹੀਂਗਾ ਤੇ ਬੇਬੇ ਥੋੜਾ ਰਾਸ਼ਨ ਘੱਟ ਕਰ ਦੇ ਖਾਂ।
ਅੱਗੇ ਨੂੰ ਹੋ ਐ ਸ਼ੰਕੀ।
ਰਾਜ ਹੋਇਆ।
ਲੈ ਫਿਰ ਬਾਪੂ ਮਾੜੇ ਹੱਥ ਰੱਖੀ ਆਪਦੇ ਵਾਲੀ ਨੂੰ। ਐਂ ਕਰ ਬਾਪੂ, ਤੂੰ ਸਪੋਰਟ ਦੇ ਕੇ ਭੱਜਿਆ ਨਾਲ ਨਾਲ।
ਜੇ ਬਾਪੂ ਦੀ ਬੁੜੀ ਗਵਾਚ ਗਈ ਨਾ, ਥੋਥੋਂ ਲੱਭਣੀ ਹੈ।
ਆ ਬਾਪੂ ਲੈ ਚੱਲੇ ਆ ਤੇ ਜ਼ਿੰਮੇਵਾਰੀ ਸਾਡੀ ਕੋਈ ਨਹੀਂ, ਡਿੱਗ ਡੁੱਗ ਪਈ ਦਾ।
ਹਾਂ।
ਸਹੀ ਗੱਲ ਆ ਨਾ? ਫੇਰ ਨਾ ਆਖੀਂ।
ਗਾਂ ਨਾ ਚੱਲ ਜਾ, ਮੁੜਨਾ ਨਹੀਂ।
ਐ ਚ ਹੈਂਡਲ ਤੇ ਬੜੀ ਫਿਰਦੀ ਆ। ਚਲੋ ਫਿਰ ਠੀਕ ਹੈ ਦੋਸਤੋ।
ਹੌਲੀ ਹੌਲੀ ਚੱਲ ਫਿਰ।
ਚੱਲੀਏ ਟੂਰਨਾਮੈਂਟ ਤੇ, ਫਿਰ ਮਿਲਦੇ ਆ।
ਆ ਦੇ ਆ ਬੱਚਿਆਂ ਨੂੰ।
ਇਹ ਆ ਲਓ ਜੀ, ਸਾਡੇ ਪਿੰਡ ਦੀ ਵਿਸਾਖੀ।
ਕੋਈ ਲੱਗੀ ਰਹਿਣ ਦੇ, ਇਹ ਫੇਰ ਤਾਂ ਲਾਂਘਾ ਹੀ ਬਣ ਜਾਣਾ।
ਫੜ ਲੋ ਇਹਨੂੰ। ਆ ਬੇਬੇ, ਜਾ ਕੇ ਕਾ ਟ੍ਰੈਫਿਕ ਖਲਾ ਦੇ ਉੱਥੇ।
ਆਹੋ ਲਾ ਬੇਬੇ ਕੋਲ ਹੈਗੀ ਆ, ਬੇਬੇ ਤਾਂ ਫਸੀ ਖੜੀ ਆ। ਹਾਂ, ਚਲੋ ਕਰੋ ਟ੍ਰੇਸ, ਮੈਂ ਦੇਖਦੀ ਕਰਾ ਦੂੰ।
ਔਖਾ ਪਾਉ ਕੰਮ। ਓਏ ਐਸ਼, ਹੁਣ ਫਸ ਗਏ ਆ ਟ੍ਰੈਫਿਕ 'ਚ। ਇਹ ਤਾਂ ਗੱਡੀ ਲੈ ਕੇ ਆਉਣ ਨੂੰ ਕਹਿੰਦੇ ਹੈਂ ਓਏ, ਆਈ ਗੱਡੀ ਲੈ ਕੇ ਆਉਣ ਨੂੰ ਕਹਿੰਦੇ ਤੂੰ। ਮਾਰੋ ਮਾਰੋ ਛਾਲ, ਭੱਜ ਲੋ ਭੱਜ ਲੋ। ਹੁਣ ਆਈਆਂ ਦੁਕਾਨੇ ਤੇ। ਇਹਨੂੰ ਵੀ ਲਾਓ, ਇਹਨੂੰ ਵੀ ਲੈ ਜਾਓ। ਚੱਲ ਬਈ ਮਾਰ ਛਾਲ। ਐਸ਼ ਵੇਖਣਾ ਮੇਲਾ ਹੋਰ ਓਏ। ਚੱਲ।
ਆ ਫੋਨ ਫੜੇ ਮਾੜਾ ਜਿਹਾ, ਇੱਕ ਮਿੰਟ।
ਔਖੀ ਹੋਈ ਪਈ ਐ।
ਇੱਕ ਮਿੰਟ, ਮੈਨੂੰ
ਚੰਗਾ ਪੁੱਤ ਸਾਈ ਆ। ਆ ਜਾ ਮਨਪ੍ਰੀਤ।
ਪੀਏ ਜਾਂਦੇ ਹਨ ਜਿਹੜੇ ਗੁਰੂ ਤੋਂ ਵੱਡਾ ਮਰਤਬਾ ਪ੍ਰਾਪਤ ਕਰ ਜਾਂਦੇ ਹਨ। ਮਰਤਬਾ ਕਿਹੜਾ? ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਸਭ ਤੋਂ ਵੱਡੀ ਸ਼ਹਾਦਤ ਹੈ। शहीद की जो मौत है वो कौम की हयात है, हयात तो हयात, उसकी मौत भी हयात है। ਸ਼ਹੀਦਾਂ ਦੀ ਮੌਤ ਕੌਮ ਦੀ ਜ਼ਿੰਦਗੀ ਹੁੰਦੀ ਹੈ। ਜ਼ਿੰਦਗੀ ਤਾਂ ਜ਼ਿੰਦਗੀ ਹੈ, ਸ਼ਹੀਦ ਮੌਤ ਵਿੱਚੋਂ ਵੀ ਜ਼ਿੰਦਗੀ ਪ੍ਰਾਪਤ ਕਰ ਲੈਂਦੇ ਨੇ। ਸਰਦਾਰ ਹਰੀ ਸਿੰਘ ਨਲੂਆ ਆਪਣੇ
ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਮਸਤੀਆਂ ਗੱਲਾਂ ਚੱਲ ਰਹੀਆਂ ਹੈ। ਗੱਭਰੂ ਦਾ ਆਓ ਸਾਹਮਣੇ ਕਹਿੰਦੇ ਮਸਤੇ ਨਾਲ ਟੱਕਰ ਹੋ ਗਈ ਹੈ।
ਲੈ ਵੀ ਲੈ।
ਇੱਕ ਪਾਸੇ ਮੋਗੇ ਵਾਲਾ ਔਰ ਦੂਜੇ ਪਾਸੇ ਮੋਗੇ ਵਾਲਾ, ਮੋਗੇ ਵਾਲਾ ਅਮਰੀਕ ਦੇ ਪੱਟਾਂ ਵਾਲਾ ਮੁੰਡਾ।
ਪੈਸੇ ਦਿਓ ਜਿਹਨੇ ਬੈਟਰੀ ਲਈ ਹੈ। ਹਾਂ, ਕੀ ਆ?
ਐਸ਼ ਨੂੰ ਫੜ ਲਓ। ਮੈਂ ਕਿਹਾ ਮੈਂ ਸਮਾਨ ਲੈਣੀ।
ਲਓ ਜੀ, ਦੇਖੋ ਮੇਲੇ ਦੀਆਂ ਰੌਣਕਾਂ ਤੇ ਬੱਚੇ ਸਾਰੇ ਦੇਖੋ, ਪੂਰਾ ਐਨ ਸ਼ੋਰ ਸ਼ਰਾਬਾ ਹੋ ਰਿਹਾ, ਪੂਰੀ ਰੌਣਕ ਲੱਗੀ ਹੋਈ ਹੈ ਮੇਲੇ ਦੇ ਵਿੱਚ। ਦੂਸਰੀ ਸਾਈਡ ਆਪਣਾ ਹੋ ਰਿਹਾ ਦੂਜਾ ਟੂਰਨਾਮੈਂਟ, ਸੋ ਉੱਧਰ ਬਹੁਤ ਜ਼ਿਆਦਾ ਰਸ਼ ਆ। ਅਤੇ ਇੱਧਰ ਦੇਖੋ ਨੂੰਹ ਸੱਸ ਸ਼ੋਪਿੰਗ ਕਰਨ 'ਤੇ ਲੱਗੀਆਂ ਹੋਈਆਂ ਨੇ, ਨਾਲ ਹੀ ਐਸ਼ ਲੱਗੀ ਹੋਈ ਆ। ਅਤੇ ਦੇਖੋ ਕਿਵੇਂ ਜਿੰਨਾ ਮਰਜ਼ੀ ਸਮਝਾ ਲਓ ਵੀ ਰਹਿਣ ਦਿਓ, ਛਿੱਕੂ ਛਿੱਕੂ ਚੱਕੀ ਫਿਰਦੀ। ਛਿੱਕੂਆਂ ਦੀ ਸ਼ੋਪਿੰਗ ਕੀਤੀ ਇਹਨੇ ਉੱਥੋਂ, ਛਿੱਕੂ ਪਹਿਲਾਂ ਹੀ ਘਰੇ ਬਹੁਤ ਜ਼ਿਆਦਾ ਹੈਗੇ ਨਾ। ਲੈ ਦੇਖ ਉਧਰ ਕਿਉਂ ਐਸ਼ ਸੋਚਾਂ 'ਚ ਪਈ ਫਿਰਦੀ ਵੀ ਹੋਈ ਕੀ ਜਾਂਦਾ ਇਹ। ਕੱਪ, ਭਾਂਡੇ, ਇਹ ਚੀਜ਼ਾਂ ਦਾ ਬਹੁਤ ਸ਼ੌਂਕ ਆ ਮੰਮੀ ਨੂੰ ਅਤੇ ਮਨਪ੍ਰੀਤ ਨੂੰ।
ਉਹ ਨਹੀਂ ਤੇ ਪਰ ਸਮਝਾਉਣਾ ਪੈਣਾ ਮਾਂ ਪਿਓ ਨੂੰ ਵੀ ਆਸ਼ੀਰਵਾਦ ਕਹਿੰਦਾ ਵੀ ਜੱਫੇ ਦਾ ਹੋ ਗਿਆ ਦਾ ਆਸ਼ੀਰਵਾਦ ਆ ਗਿਆ। ਆ ਤਾਂ ਰਣਜੀਤ ਸਿੰਘ ਵੀ ਕਹਿੰਦੇ ਗੁਰਪ੍ਰੀਤ ਕੈਨੇਡਾ ਵਾਲਾ ਕਹਿੰਦਾ ਬੱਲੇ ਸਨਮਾਨ ਵੱਡੇ ਹੋਣਗੇ। ਪਰ ਇਧਰ ਝਲਕੇ ਵਾਲਾ ਕਬੱਡੀ ਪਾ ਰਿਹਾ ਜਗਲੂਵਾਲ ਪੂਰੀ ਤਿਆਰ ਹੋਇਆ।
ਫਿਰ ਕਹੀਂ ਵੀ ਮੇਲੇ 'ਚ ਕੋਈ ਖਵਾ ਕੇ ਨਹੀਂ ਲਿਆ, ਮੈਂ ਕਿਹਾ ਲੱਛੇ ਖਾਣੇ।
ਲੱਛੇ ਨਹੀਂ ਖਾਣੇ ਮੰਮਾ ਨੇ, ਲੱਛੇ ਨਹੀਂ ਖਾਣੇ।
ਹੈ ਲੱਛੇ ਨਹੀਂ ਖਾਣੇ ਬੇਬੇ, ਖਾਣੇ ਲੱਛੇ? ਮਿੱਠਾ ਨਹੀਂ ਖਾਂਦੀ ਬੇਬੇ ਅੱਜ। ਲੰਗਰ ਚੋਂ ਆਈ ਹੈ ਨਾ ਹੁਣ। ਓਏ ਆ ਕਦੋਂ ਗਿਆ? ਹਾਂ
ਕੀ ਕਹਿੰਦੀ ਆ ਇਹ? ਹਵਾ ਨਿਕਲਦੀ ਆ।
ਹਾਂ, ਇਹ ਤਾਂ ਸਾਰਾ ਮੂੰਹ ਲਿਬੜ ਜਾਣਾ ਤੇਰਾ। ਐ ਥੱਲੇ ਭੱਜੇ, ਕਹਿੰਦੀ ਹਵਾ ਨਿਕਲਦੀ ਉਹਦੀ, ਇਕੱਠਾ ਹੋ ਚੱਲਿਆ ਉਹ। ਲੈ ਬੇਬੇ ਸਾਡੀ ਦੋ ਕਲਰ ਬਣਾ ਦੀ ਬਾਈ।
ਮੈਨੂੰ ਤਾਂ ਖਾਣਾ ਵੀ ਨਹੀਂ ਆਉਂਦਾ, ਇਹਨੂੰ ਖਾਣ ਦਾ ਹੀ ਪਤਾ। ਲੋ ਵੀ ਲੈ ਆਂਦੀਆਂ ਘਰੇ ਖੱਚ ਧੂ ਕੇ ਭੀੜ ਭੜੱਕੇ ਚੋਂ ਕੱਢ ਕੇ। ਕਿਵੇਂ ਰਿਹਾ ਮੇਲਾ ਫਿਰ? ਐਸ਼ ਨੇ ਤਾਂ ਮੇਲਾ ਲੁੱਟ ਲਿਆ ਬਈ।
ਅੱਜ ਤਾਂ ਔਖੇ ਹੀ ਹੋ।
ਐਸ਼ ਨੇ ਤਾਂ ਵਾਹਵਾ ਸਮਾਨ ਜਿਹਾ ਰੱਖੀ ਲਈ ਫਿਰਦੀ ਆ। ਦੂਜੇ ਲੋਟ ਪੈਣਾ ਮੁੱਦਾ ਕਰਕੇ। ਆਹ ਤਾਂ ਵਧੀਆ ਚੀਜ਼ ਮਿਲ ਗਈ ਹੈ ਨਾ। ਐਸ਼, ਕੀ ਲਿਆਂਦਾ ਤੂੰ? ਆਹ ਵੇਖ ਮਹਾਂਸ਼ੇ, ਹੁਣ ਘਰੇ ਲਾਈਵ ਵਾਹ ਘੈਂਟ ਦਿੰਦਾ ਯਾਰ। ਆਹ ਘਰੇ ਲਾਈਵ ਚੱਲ ਰਿਹਾ, ਘਰੇ ਦੇਖਾਂਗੇ। ਲਓ ਬਈ, ਜਾਣਾ ਮੇਲੇ?
ਜਾ ਵੀ ਆਏ।
ਜਾ ਵੀ ਆਏ, ਹੁਣ ਜਾਣਾ ਦੁਬਾਰਾ?
ਨਹੀਂ, ਹੁਣ ਮੋਗੇ ਜਾਣਾ, ਚਲੋ ਚੱਲੀਏ।
ਤੇ ਬੇਬੇ ਤਾਂ ਸਾਡੀ ਉਹ ਤੱਪੜ ਦੀ ਬਹਿ ਗਈ।
ਮੰਮੀ ਤੋਂ ਜ਼ਿਆਦਾ।
ਬੇਬੇ ਨੂੰ ਜਿੱਥੇ ਵੀ ਥਾਂ ਮਿਲਦਾ ਨਾ ਬਹਿਣ ਨੂੰ, ਬਸ ਇਹਨੇ ਬਹਿ ਜਾਣਾ ਉੱਤੇ।
ਇੱਥੇ ਤਾਂ ਖੜਿਆ ਨਹੀਂ ਜਾਂਦਾ ਸੀ।
ਹੂੰ ਹੂੰ ਸੋ ਮੁੱਕਦੀ ਗੱਲ ਇਹ ਆ, ਬੇਬੇ ਨੇ ਮੇਲਾ ਅੱਜ ਬਹਿ ਬਹਿ ਕੇ ਵੇਖਿਆ ਉੱਤੇ, ਹਨਾ? ਕਿਵੇਂ ਸੀਰਾ ਡਾਊਨ?
ਠੀਕ ਆ।
ਸੱਟਾਂ?
ਵਧੀਆ।
ਜਮਾਂ ਸੱਟਾਂ।
ਵਧੀਆ।
ਬੜੇ ਦਿਨਾਂ ਬਾਅਦ ਸੀਰਾ ਡਾਊਨ ਵਲੌਗ ਚ ਆਇਆ ਅੱਜ। ਅੱਜ ਕਿਵੇਂ ਮੇਲਾ ਫਿਰ ਅੱਜ ਵੇਖਣਾ? ਚੱਲੂ ਕੰਮ ਅੱਜ?
ਪੂਰਾ।
ਪੱਕਾ?
ਪੱਕਾ।
ਪੈਕ ਤਾਂ ਲਾਉਣਾ ਨਹੀਂ ਅੱਜ?
ਨਹੀਂ ਲਾਉਣਾ।
ਪੱਕੀ ਗੱਲ?
ਪੱਕੀ।
ਮਗਰ ਹੀ ਕਹੀ ਜਾਣੀ ਜਿਹੜੀ ਗੱਲ ਮਗਰ ਹੀ ਕਹੀ ਜਾਣੀ।
ਮੈਨੂੰ ਲੈ ਜਾਏਗਾ ਮੇਲੇ 'ਚ?
ਮੈਂ ਨਹੀਂ, ਮਾਲਕ ਨੂੰ ਪੁੱਛ।
ਅੱਜ ਇਹ ਗਿਆ ਖੋਣਾ ਪਿਆਣਾ ਪੈ ਜਾਊਗਾ।
ਜਾ ਮੇਲਾ ਵਿਖਾ ਕੇ ਲੈ ਮਨਪ੍ਰੀਤ ਨੂੰ।
ਸਿਰ ਬਾਈ, ਤੇਰੇ ਨਾਲ ਜਾਣਾ।
ਵੱਡੇ ਦੀ ਦੁਕਾਨ ਮੈਂ ਨਹੀਂ।
ਇਹ ਗਿਆ ਨਹੀਂ ਨਾਲ ਵੀ ਇਹਨਾਂ ਨੂੰ ਵੀ ਖੋਣਾ ਪਿਆਣਾ।
ਡੈਡੀ ਤੋਂ ਗਾਲਾਂ ਮੈਂ ਲੈਣੀ ਆ।
ਡੈਡੀ ਵੀ ਕਿੱਥੇ ਆਉਣਾ?
ਲਓ ਬਈ, ਐਸ਼ ਨੇ ਵੀ ਅੱਜ ਮੇਲਾ ਵਾਹਵਾ ਖਰੀਦ ਲਿਆਂਦਾ ਹਨਾ, ਤੇ ਕਾਫੀ ਸਮਾਨ ਖਰੀਦਿਆ ਤੇ ਲੇਜ਼ਰ ਵਗੈਰਾ ਲੈ ਆਈ ਆ ਕੇ ਆਪਦੀ ਉਹ। ਤੇ ਜ਼ਿੰਮੇਵਾਰੀ ਬਹੁਤ ਵੱਡੀ ਚੀਜ਼ ਆ ਹਨਾ।
ਇਹਨੂੰ ਬੜਾ ਸ਼ੌਂਕ ਹੈ ਵੀਡੀਓ ਸ਼ੌਂਕ।
ਇਹਨੂੰ ਬਾਹਲਾ ਸ਼ੌਂਕ ਆ ਫੋਟੋ ਕਰਾਉਣ ਦਾ ਬਹੁਤ ਸ਼ੌਂਕ।
ਹੁਣ ਇਹਨੂੰ ਕਿਹੜਾ ਕਿਸੇ ਨੇ ਸੱਦਿਆ, ਆਪੇ ਆ ਕੇ ਬਹਿ ਗਿਆ।
ਸੱਦੀ ਨਾ ਬੁਲਾਈ, ਮੈਂ ਲੜ ਦੀ ਤਾਈ।
ਉੱਧਰ।
ਉਹ ਗੱਲ ਹੈ ਇਹਦੀ ਹਨਾ। ਤੇ ਮੌਸਮ ਵੀ ਖਰਾਬ ਹੋ ਚੱਲਿਆ ਹਨਾ, ਤੇ ਅੱਜ ਹੈਗਾ ਵਿਸਾਖੀ ਦਾ ਦਿਨ, ਬਟ ਕੰਮ ਤਾਂ ਫਿਰ ਕੰਮ ਹੀ ਹੈ ਨਾ। ਸੋ ਮਨਪ੍ਰੀਤ ਦੇ ਸੂਟਾਂ ਦਾ ਕਾਫੀ ਜ਼ਿਆਦਾ ਕੰਮ, ਆਪਣੇ ਕਾਰੀਗਰਾਂ ਨੂੰ ਮਿਲਣਾ ਜਾ ਕੇ ਉਹਨਾਂ ਨੂੰ ਇਮੀਡੀਏਟਲੀ ਆਪਾਂ ਨੂੰ ਨਵਾਂ ਆਰਡਰ ਆਇਆ। ਸੋ ਕੰਮ ਦਾ ਕੰਮ ਆ ਹਨਾ। ਸੋ ਮੇਲਾ ਵੀ ਆਪਾਂ ਦੇਖਿਆ ਜਾਂਦਾ, ਸੋ ਆਪਦੇ ਕੰਮ ਵੱਲ ਵੀ ਧਿਆਨ ਦੇਣਾ ਹਨਾ। ਸੋ ਉਹ ਆਰਡਰ
ਹੁਣ ਅਸੀਂ ਜਾਣਾ ਮੋਗੇ, ਥੋੜੇ ਜਿਹੇ ਕੰਮ ਕਰਨੇ ਆ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਵਾਪਸ।
ਜਲਦੀ ਮਿਲਦੇ ਆ, ਠੀਕ ਆ, ਓਕੇ। ਫਿਰ ਸ਼ਾਮ ਨੂੰ ਆ ਕੇ ਮੇਲਾ ਵੇਖਾਂਗੇ। ਕਬੱਡੀ ਥੋੜਾ ਜਿਹਾ ਵੈਸੇ ਲਾਈਵ ਚੱਲੀ ਜਾਂਦਾ, ਗਰਮੀ ਹੈਗੀ ਹੈ ਜ਼ਿਆਦਾ, ਉੱਥੇ ਭੀੜ ਭੜੱਕਾ ਬਹੁਤ ਜ਼ਿਆਦਾ, ਭੀੜ ਭੜੱਕੇ 'ਚ ਆਪਾਂ ਨੂੰ ਥੋੜਾ ਔਖਾ ਲੱਗਦਾ ਨਾ। ਸੋ ਜਿੰਨੇ ਸਾਨੂੰ ਅੱਜ ਉੱਥੇ ਮਿਲੇ ਆ ਵਿਸਾਖੀ ਦੇ ਮੇਲੇ ਤੇ, ਠੀਕ ਆ, ਸਾਰਿਆਂ ਨੇ ਬਹੁਤ ਇਦਾਂ ਸਾਨੂੰ ਬੁਲਾਇਆ ਤੇ ਵਧੀਆ ਲੱਗਦਾ ਹਨਾ ਕਿ ਸਾਰਿਆਂ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਰਿਸਪੌਂਸ ਦੇਣ ਦੀ, ਹੈਲੋ ਹਾਈ ਸਭ ਨੂੰ ਕੀਤਾ।
ਬਹੁਤ।
ਸੋ ਕਿਸੇ ਵੱਲ ਨਾ ਧਿਆਨ ਗਿਆ ਹੋਵੇ, ਉਹਦੇ ਲਈ ਸੌਰੀ ਚਾਹੁੰਦੇ ਆ ਹਨਾ। ਠੀਕ ਆ, ਲਵ you ਜੱਟੋ, ਇਦਾਂ ਹੀ ਪਿਆਰ ਬਣਾਈ ਰੱਖਿਓ। ਹੁਣ ਆਪਾਂ ਚੱਲਦੇ ਹਾਂ ਮੋਗੇ, ਓਕੇ।
ਹੁਣ ਆਪਾਂ ਚੱਲਦੇ ਮੋਗੇ ਤੇ ਮੰਮਾ ਹੋਮਵਰਕ ਚ।
ਹੋਰ ਮੰਮਾ ਹੁਣ ਲੀੜੇ ਲਾ ਕੇ ਆਨੇ ਥਾਂ ਤੇ ਆ ਜਾਣੇ।
ਹਾਂ।